ਸਾਡੇ ਸੂਬੇ ਦੇ ਜਨਰਲ ਸਕੱਤਰ ਬਾਈ ਪਰਮਿੰਦਰ ਬਰਾੜ ਜੀ ਆਪਣੇ ਵਿੱਚ ਪਹੁੰਚ ਚੁੱਕੇ ਹੈ। ਸ਼੍ਰੀ ਦਿਆਲ ਸੋਢੀ ਜੀ, ਪ੍ਰਦੇਸ਼ ਦੇ ਜਨਰਲ ਸਕੱਤਰ, ਉਹ ਵੀ ਨਾਲ ਨੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਈ ਪਰਮਿੰਦਰ ਬਰਾੜ ਜਿੰਦਾਬਾਦ!
ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਈ ਪਰਮਿੰਦਰ ਬਰਾੜ ਜਿੰਦਾਬਾਦ! ਭਾਈ ਪਰਮਿੰਦਰ ਬਰਾੜ ਜਿੰਦਾਬਾਦ! ਭਾਈ ਗੁਰਪ੍ਰੀਤ ਮਲੂਕਾ ਜਿੰਦਾਬਾਦ! ਭਾਈ ਗੁਰਪ੍ਰੀਤ ਮਲੂਕਾ ਜਿੰਦਾਬਾਦ! ਬੀਬਾ ਪਰਮਪਾਲ ਕੌਰ ਮਲੂਕਾ ਜੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਹੁਣ
ਭਾਰਤੀ ਜਨਤਾ ਪਾਰਟੀ ਦੇ ਨਿਡਰ ਜਰਨੈਲ, ਯੁਵਾ ਮੋਰਚਾ ਦੇ ਪ੍ਰਭਾਰੀ, ਪੰਜਾਬ ਦੇ ਜਨਰਲ ਸਕੱਤਰ ਬਾਈ ਪਰਮਿੰਦਰ ਬਰਾੜ ਜੀ, ਸਾਡੇ ਬਹੁਤ ਹੀ ਸਤਿਕਾਰਤ ਜ਼ਿਲ੍ਹਾ ਪ੍ਰਧਾਨ ਬਾਬੂ ਸਰੂਪ ਚੰਦ ਸਿੰਗਲਾ ਜੀ, ਯੁਵਾ ਮੋਰਚਾ ਦੇ ਵੀ ਜਨਰਲ ਸਕੱਤਰ ਮੇਰੇ ਛੋਟੇ ਭਰਾ ਅਰਮਾਨ ਬਰਾੜ ਜੀ, ਨਿਤਿਨ ਜੀ, ਸਾਡੇ ਬਹੁਤ ਹੀ ਸਤਿਕਾਰਤ ਗੁਰਪ੍ਰੀਤ ਮਲੂਕਾ ਜੀ, ਇਸ ਯੁਵਾ ਮੋਰਚਾ ਬਠਿੰਡਾ ਸ਼ਹਿਰੀ ਦੇ ਪ੍ਰਧਾਨ ਗੌਰਵ ਨਧਾਨੀਆ ਜੀ, ਉਮੇਸ਼ ਜੀ, ਕਰਮਵੀਰ ਦਲੇਰ ਜੀ ਤੇ ਮੇਰੇ ਸਾਹਮਣੇ ਬੈਠੇ ਯੁਵਾ ਮੋਰਚਾ ਦੇ ਸਾਥੀਓ, ਪਹਿਲਾਂ ਗੁਰੂ ਵੱਲੋਂ ਬਖਸ਼ਿਸ਼ ਕੀਤੀ। ਭਾਰਤੀ ਜਨਤਾ ਪਾਰਟੀ ਦੇ ਸੈਨਿਕ ਇੱਥੇ ਬੈਠੇ ਹੈ। ਭਾਰਤੀ ਜਨਤਾ ਪਾਰਟੀ, ਅਬ ਕੀ ਬਾਰ, ਮੋਦੀ ਦਾ ਨਾਰਾ ਨਾ, ਅਬ ਕੀ ਬਾਰ। ਸਾਥੀਓ, ਮੇਰੀ ਬੇਨਤੀ ਹੈ, ਮੇਰੇ ਭਰਾ ਜਿਹੜੇ ਇੱਥੇ ਖੜੇ ਆ ਪਿੱਛੇ, ਉਹ ਅੱਗੇ ਆ ਕੇ ਹੁੰਦੇ ਸੀ ਕਿ ਯੁਵਾ ਮੋਰਚਾ ਭਾਰਤੀ ਜਨਤਾ ਪਾਰਟੀ ਦਾ ਬੀਐਸਐਫ ਹੈ। ਬਾਰਡਰ ਤੇ ਫਰੰਟ ਲਾਈਨ ਜੇ ਕਿਸੇ ਨੇ ਲੜਾਈ ਲੜਨੀ ਹੈ ਤੇ ਉਹ ਯੁਵਾ ਮੋਰਚਾ ਨੇ ਲੜਨੀ ਹੈ। ਤੇ ਸਾਥੀਓ, ਉਹ 20 ਦਿਨ, ਆਉਣ ਵਾਲੇ 20 ਦਿਨ ਜੇ ਮੋਦੀ ਸਾਹਿਬ ਦਾ ਜਿਹੜਾ ਨਾਰਾ ਸੀਗਾ, ਅਬ ਕੀ ਬਾਰ 400 ਪਾਰ, ਉਸ ਨੂੰ ਸਾਰਥਕ ਕਰਨਾ ਹੈ, ਉਸ ਨੂੰ ਪੂਰਾ ਕਰਨਾ ਹੈ, ਤਾਂ ਯੁਵਾ ਮੋਰਚਾ ਦੇ ਕੱਲੇ ਕੱਲੇ ਕਾਰਜਕਰਤਾ ਨੂੰ 20 ਦਿਨ ਲਗਾਤਾਰ ਦਿਨ ਭਰ ਰਾਤ ਮਿਹਨਤ ਕਰਨੀ ਪਊਗੀ, ਘਰੇ ਬਹਿਣਾ ਨਹੀਂ ਪਊਗਾ। भारत माता की, भारत ਮਾਤਾ ਕੀ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਤੇ ਪਰਨਾ ਪਾ ਕੇ ਸਨਮਾਨਿਤ ਕਰਨਗੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਜੈ ਜੈ ਸ਼੍ਰੀ ਰਾਮ। ਇਹ ਤੋਂ ਬਾਅਦ
ਥੋੜਾ ਇਧਰ ਸਰ, ਅੱਗੇ ਆ ਜਾਓ, ਉੱਪਰ ਆ ਜਾਓ।
ਪ੍ਰਦੇਸ਼ ਦੇ
ਸੋ ਨਿਹਾਲ।
ਸਾਡੇ ਜ਼ਿਲ੍ਹਾ ਪ੍ਰਧਾਨ ਬਾਬੂ ਸਰੂਪ ਚੰਦ ਸਿੰਗਲਾ ਜੀ ਨੂੰ ਸਨਮਾਨ ਕਰਨਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲੀਗਲ ਦੀ ਭੈਣ ਮੀਨੂ ਜੀ।
ਸੰਦੀਪ ਕੁਮਾਰ ਜੀ, ਸੰਦੀਪ।
ਸੰਦੀਪ ਕੁਮਾਰ ਜੀ, ਸੰਦੀਪ ਕੁਮਾਰ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਵਾਈਸ ਪ੍ਰਧਾਨ ਜ਼ਿਲ੍ਹਾ ਯੁਵਾ ਮੋਰਚਾ ਸੰਦੀਪ ਜੀ।
ਜਨਤਾ ਪਾਰਟੀ ਜਿੰਦਾਬਾਦ।
ਇਹ ਤੋਂ ਬਾਅਦ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਨੂੰ ਸਨਮਾਨਿਤ ਕਰਨਗੇ ਸ਼ਾਮ ਅਗਰਵਾਲ ਜੀ, ਉਹਨਾਂ ਦੇ ਨਾਲ ਈਸਟ ਮੰਡਲ ਦੇ ਪ੍ਰਧਾਨ ਆਨੰਦ ਜੀ, ਆਨੰਦ ਗੁਪਤਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬਈ ਭਰਾ, ਸਾਰੇ ਜਣੇ ਜੈਕਾਰਾ ਲਾਇਓ ਦੱਬ ਕੇ ਹੁਣ।
ਜੋਗਿੰਦਰ ਬਰਾੜ ਜੀ।
ਖਾਲਸਾ।
ਸਟੇਜ ਤੇ ਆ ਕੇ ਸੋਢੀ ਸਾਹਿਬ, ਜੋਗਿੰਦਰ ਬਰਾੜ ਜੀ। ਮੇਰੇ ਵੀਰ ਜਿਹੜੇ ਵੀ ਸਟੇਜ ਤੇ ਖੜੇ ਆ, ਕਿਰਪਾ ਕਰਕੇ ਆਪਾਂ ਸਾਹਮਣੇ ਕੁਰਸੀਆਂ ਤੇ ਬੈਠੀਏ।
ਰੂਪਚੰਦ ਸਿੰਗਲਾ ਜੀ ਜਿੰਦਾਬਾਦ।
ਜੈ ਜੈ ਸ਼੍ਰੀ ਰਾਮ।
ਕਾਂਗਰਸ ਪਾਰਟੀ, ਅਕਾਲੀ ਦਲ ਨੇ ਕੀਤੇ ਹੈ, ਅੱਜ ਹਰ ਵਰਗ ਨਾਰਾਜ਼ ਹੈ। ਔਰ ਉਸ ਨਾਰਾਜ਼ਗੀ ਦਾ ਸਭ ਤੋਂ ਵੱਡਾ ਕਾਰਨ ਹੈ ਨਸ਼ੇ ਦੇ ਦਰਿਆ ਵਗ ਰਹੇ ਹੈ ਔਰ ਮਿਹਨਤ ਕਰਨ ਵਾਲੇ ਪੰਜਾਬੀ ਮਿਹਨਤ ਕਰਨ ਵਾਲੇ ਸਭ ਤੋਂ ਅੱਗੇ ਨੇ। ਸਾਥੀਓ, ਮੈਂ ਇਹੀ ਬੇਨਤੀ ਕਰਨੀ ਹੈ ਕਿ ਆਉਣ ਵਾਲਾ ਭਵਿੱਖ ਤੁਹਾਡਾ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤਣ ਜਾ ਰਹੀ ਹੈ। ਅੱਜ ਕਹਿ ਰਹੇ ਨੇ ਪਿੰਡਾਂ ਦੇ ਵੋਟ ਨਹੀਂ ਪੈਣੀ। ਮੈਂ ਤੁਹਾਨੂੰ ਦੱਸਦਾ ਕਿ ਹਰ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਗਿਣਤੀ 'ਚ ਵੋਟ ਪਾਏ। ਜਿੰਨਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋ ਰਿਹਾ ਹੈ, ਤੇ ਕਹਿੰਦੇ ਆ ਜਦੋਂ ਕਿਸੇ ਚੀਜ਼ ਨੂੰ ਦਬਾਇਆ ਜਾਂਦਾ ਨਾ, ਤੇ ਡਬਲ ਸ਼ਕਤੀ ਨਾਲ ਉੱਠ ਕੇ ਬਾਹਰ ਆਉਂਦੀ ਹੈ। ਉਹ ਡਬਲ ਸ਼ਕਤੀ ਆਉਣ ਵਾਲੇ ਟਾਈਮ 'ਚ ਆ ਰਹੀ ਹੈ। ਉਹ 1 ਤਰੀਕ ਨੂੰ ਤੁਹਾਨੂੰ ਪਤਾ ਲੱਗਣਾ। ਸਾਥੀਓ, ਅੱਜ ਪਤਾ ਨਹੀਂ ਕਿਹੜੇ ਤੁਸੀਂ ਭਾਸ਼ਣ ਦਾ ਵਾਹ ਦੀ ਗੱਲਾਂ ਆਦੀਆਂ 'ਚ ਲੱਗੇ ਹੋਏ ਹੋ। ਗੱਲ ਸੁਣਨ ਆਏ ਹੋ ਤਾਂ ਸੁਣੋ।
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੜ੍ਹੇ ਲਿਖੇ ਲੋਕਾਂ ਵਾਸਤੇ ਬਹੁਤ ਆਪਸ਼ਨ ਹੈ। ਉਹ ਸਾਡੇ ਸਾਥੀ, ਪਰਿਵਾਰਾਂ ਦੇ ਸਾਥੀ, ਜਿਨ੍ਹਾਂ ਨੇ ਘੱਟ ਪੜ੍ਹਾਈ ਕੀਤੀ ਹੈ, ਉਹਦੇ ਵਾਸਤੇ ਬੜੀ ਵੱਡੀ ਵਧੀਆ ਸਕੀਮ ਲੈ ਕੇ ਆਂਦੀ ਹੈ। ਸਕਿੱਲ ਦੇ ਲੈ ਕੇ ਆਂਦੇ ਆ, ਸਕਿੱਲ ਡਿਵੈਲਪਮੈਂਟ ਲੈ ਕੇ ਆਂਦੀ ਹੈ। ਤਾਂ ਜੋ ਵੀ ਕਿਸੇ ਨੇ ਹੁਨਰ ਸਿੱਖਣਾ ਹੈ, ਪਹਿਲਾਂ ਇੱਕ ਹਫ਼ਤੇ ਦੀ ਟ੍ਰੇਨਿੰਗ ਦਿੱਤੀ ਹੈ, 500 ਰੁਪਇਆ ਰੋਜ਼ ਦਾ ਨਾਲ ਦਿੰਦੇ ਆ। ਫਿਰ 15 ਦਿਨਾਂ ਦੀ ਟ੍ਰੇਨਿੰਗ ਦਿੰਦੇ ਆ, 7500 ਰੁਪਇਆ ਨਾਲ ਦਿੰਦੀ ਹੈ ਸੈਂਟਰ ਸਰਕਾਰ। 25,000 ਰੁਪਏ ਦਾ ਸਮਾਨ ਨਾਲ ਦਿੰਦੀ ਹੈ ਮੁਫਤ। ਤੇ ਜਦੋਂ ਸਿੱਖ ਲਿਓ, ਥੋੜੇ ਜਿਹੇ ਬਿਨਾਂ ਇੰਟਰਸਟ ਦਾ ਲੋਨ ਤੁਹਾਨੂੰ ਦਿੰਦੀ ਹੈ, ਤਾਂ ਮੈਂ ਕਹਿ ਸਕਦਾ ਕਿ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾ ਸਕਦੀਆਂ। ਔਰ ਇਹ ਵੀ ਨੂੰ 10 ਵਜੇ ਸੈਂਟਰ ਮੰਡਲ ਨੇ, ਸਾਥੀਓ ਧਿਆਨ ਨਾਲ ਜਾ, ਸੈਂਟਰ ਮੰਡਲ ਨੇ ਫਾਇਰ ਬ੍ਰਿਗੇਡ ਤੇ ਇਕੱਠੇ ਹੋਣਾ ਹੈ। ਤੇ ਸਾਡੀ ਜਿਹੜੀ ਯੁਵਾ ਟੀਮ ਹੈ, ਉਹਨੇ 10 ਵਜੇ ਇੱਥੇ ਇਕੱਠੇ ਹੋਣਾ। ਔਰ ਜਿਹੜਾ ਨਾਰਥ ਮੰਡਲ ਹੈ, ਨਾਰਥ ਮੰਡਲ ਨੇ ਵਾਲਮੀਕੀ ਚੌਕ 'ਚ ਇਕੱਠੇ ਹੋਣਾ ਹੈ ਤੇ ਸਾਊਥ ਮੰਡਲ ਹੈ, ਉਹਨਾਂ ਨੇ ਹਾਜੀ ਰਤਨ ਇਕੱਠੇ ਹੋਣਾ ਹੈ। ਤੇ ਬਠਿੰਡੇ ਦੇ ਆਮ ਸ਼ਹਿਰੀਆਂ ਨੇ ਮੇਰੇ ਘਰ ਦੇ ਕੋਲੇ ਪੱਟੀ ਰੋਡ ਤੇ ਇਕੱਠੇ ਹੋਣਾ ਹੈ। ਤੇ ਸਾਰੇ ਕਾਫਲੇ ਹੋ ਕੇ ਵੱਡੀ ਗਿਣਤੀ ਦੇ ਵਿੱਚ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ ਹੈ। ਤੇ ਉਸ ਦਿਨ ਤੁਹਾਡਾ ਇੱਕ ਛੋਟਾ ਜਿਹਾ ਇਮਤਿਹਾਨ ਹੈ, ਜੇ ਤੁਸੀਂ ਉਹ ਸਾਫ਼ ਕਰ ਲਿਆ ਤਾਂ 20-30% ਵੋਟ ਤੁਹਾਡੇ ਨਾਲ ਵੱਧ ਜਾਣੀ ਹੈ। ਮੈਂ ਇਹੀ ਬੇਨਤੀ ਕਰੂੰਗਾ ਕਿ ਸਾਰਿਆਂ ਨੇ ਉਸ ਦਿਨ 13 ਤਰੀਕ ਨੂੰ ਸਾਰੇ ਕੰਮ ਛੱਡ ਕੇ, ਸੋਮਵਾਰ ਦਾ ਦਿਨ ਹੈ, ਨੋਮੀਨੇਸ਼ਨ ਵਾਸਤੇ ਪਹੁੰਚਣਾ। ਮੈਨੂੰ ਪੂਰਨ ਉਮੀਦ ਹੈ ਕਿ ਤੁਹਾਡਾ ਪੂਰਾ ਸਾਨੂੰ ਸਾਥ ਮਿਲੇਗਾ।
ਬਾਈ ਪਰਮਿੰਦਰ ਬਰਾੜ ਜੀ ਨੂੰ ਕਿ ਆ ਕੇ ਯੁਵਾਵਾਂ ਦਾ ਮਾਰਗਦਰਸ਼ਨ ਕਰਨ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।
ਨੇ ਉਹਨਾਂ ਦੇ ਨਾਲ ਸਾਡੇ ਬਠਿੰਡਾ ਸ਼ਹਿਰੀ ਦੇ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਮਲੂਕਾ ਜੀ, ਸਾਡੇ ਯੁਵਾ ਮੋਰਚਾ ਦੇ ਸ਼ਹਿਰੀ ਦੇ ਪ੍ਰਧਾਨ ਗੌਰਵ ਰੰਧਾਵੀਆ ਜੀ, ਜੱਸਾ ਜੀ ਦਿਹਾਤੀ ਪ੍ਰਧਾਨ, ਅਰਮਾਨ ਬਰਾੜ ਜੀ ਔਰ ਨਿਤਿਨ ਜੀ, ਤੇ ਬਹੁਤ ਹੀ ਸਤਿਕਾਰਯੋਗ ਜਿੰਨੇ ਤੁਸੀਂ ਬੀਜੇਪੀ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਸ਼ਾਮ ਲਾਲ ਬਾਂਸਲ ਜੀ, ਨਰਿੰਦਰ ਮਿੱਤਲ ਜੀ, ਮਹਿਲਾ ਮੋਰਚਾ ਤੋਂ ਮੇਰੀਆਂ ਭੈਣਾਂ ਔਰ ਬਹੁਤ ਹੀ ਜੁਝਾਰੂ ਸਾਥੀ ਆਏ ਨੇ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਦੀ ਕਹਾਵਤ ਹੈ, ਥੋੜਾ ਜਿਹਾ ਨੌਜਵਾਨ ਜਿਹੜੇ ਬੈਠੇ ਨੇ ਉਹ ਇਸ ਗੱਲ ਵੱਲ ਧਿਆਨ ਦੇਣ ਕਿ ਦੁਨੀਆ ਮੰਨਦੀ ਜੋਰਾਂ ਨੂੰ। ਦੁਨੀਆ ਕਿਹਨੂੰ ਮੰਨਦੀ ਹੈ? ਜੋਰਾਂ ਨੂੰ। ਤੇ ਲੱਖ ਲਾਹਨਤਾਂ ਕਮਜ਼ੋਰਾਂ ਨੂੰ। ਹੁਣ ਦੁਨੀਆ ਮੰਨਦੀ ਹੈ ਜੋਰਾਂ ਨੂੰ ਤੇ ਲੱਖ ਲਾਹਨਤਾਂ ਪੈਂਦੀਆਂ ਕਮਜ਼ੋਰਾਂ ਨੂੰ। ਤੇ ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਬਹੁਤ ਹੀ ਇੱਕ ਅਹਿਮ ਅੰਗ, ਜਿਹਨੂੰ ਅਸੀਂ ਭਾਰਤੀ ਜਨਤਾ ਯੁਵਾ ਮੋਰਚਾ ਕਹਿੰਦੇ ਆ, ਤੇ ਜੇ ਉਹ ਧੁੱਪ ਵੀ ਸਹਾਰਦਾ ਹੋਇਆ ਇਹਨਾਂ ਇਲੈਕਸ਼ਨਾਂ ਦੇ ਵਿੱਚ ਆਪਣੇ ਇਕੱਠ 'ਚ ਆਪਣੇ ਨੇਤਾਵਾਂ ਦੇ ਵਿਚਾਰ ਸੁਣਨ ਵਾਸਤੇ ਨਹੀਂ ਬਹਿੰਦਾ, ਤੇ ਫੇਰ ਜੰਗਾਂ ਕਿਵੇਂ ਜਿੱਤਾਂਗੇ? ਜੰਗਾਂ ਜਿੱਤੀਆਂ ਜਾ ਸਕਦੀ ਹੈ ਕਿ ਜਿਸ ਮੋਰਚੇ ਦੀ ਅਗਵਾਈ ਨੌਜਵਾਨ ਕਰਦਾ ਹੈ, ਕਿਉਂਕਿ ਜਿਹੜਾ ਭਾਰਤੀ ਜਨਤਾ ਯੁਵਾ ਮੋਰਚਾ ਹੈ, ਉਹਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ ਜ਼ਿੰਮੇਵਾਰੀ
ਆਖਦਾ ਤੁਹਾਡਾ ਹਾਰਦਿਕ ਸਵਾਗਤ ਕਰਦਾ। ਯੂਥ ਇੱਕ ਉਹ ਸ਼ਕਤੀ ਹੈ ਜੋ ਕੋਈ ਵੀ ਤਬਦੀਲੀ ਲਿਆ ਸਕਦੀ ਹੈ। ਉਹਨੂੰ ਸਹੀ ਡਾਇਰੈਕਸ਼ਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਸਹੀ ਦਿਸ਼ਾ ਪ੍ਰਦਾਨ ਹੋ ਜਾਏ ਤਾਂ ਫਿਰ ਐਸੀ ਕੋਈ ਅਸੰਭਵ ਨਾਂ ਦੀ ਚੀਜ਼ ਨਹੀਂ ਜਿਹੜੀ ਹੋ ਨਾ ਪਾਏ। ਜੇ ਸਾਡੇ ਮੁਲਕ ਨੂੰ ਆਜ਼ਾਦ ਕਰਾਇਆ, ਉਹਦੇ 'ਚ ਵੀ ਜਵਾਨੀ ਦਾ, ਨੌਜਵਾਨਾਂ ਦਾ, ਯੂਥ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਰਾਂ ਦਾ, ਕਰਤਾਰ ਸਿੰਘ ਸਰਾਭਾ ਜੀ ਦਾ, ਰਾਜਗੁਰੂ ਜੀ ਦਾ, ਸੁਖਦੇਵ ਜੀ ਦਾ ਮਹੱਤਵਪੂਰਨ ਰੋਲ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਸਾਡੇ ਮੁਲਕ ਤੋਂ, ਸਾਡੇ ਗਲੋਂ ਗੁਲਾਮੀ ਦੀਆਂ ਜੰਜੀਰਾਂ ਲਾਹੀਆਂ। ਸੋ ਮੈਂ ਧੰਨਵਾਦ ਕਰਦਾ ਸਾਰੇ ਯੂਥ ਦੀ ਟੀਮ ਦਾ, ਯੁਵਾ ਮੋਰਚੇ ਦੇ ਪ੍ਰਧਾਨ ਤੇ ਸਾਰੇ ਅਹੁਦੇਦਾਰ ਸਾਹਿਬਾਨ ਦਾ ਕਿ ਜੋ ਤੁਸੀਂ ਅੱਜ ਉੱਦਮ ਉਪਰਾਲਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਦੀ ਕਾਮਯਾਬੀ ਦੇ ਲਈ, ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਪਰਮਪਾਲ ਕੌਰ ਮਲੂਕਾ ਜੀ ਦੀ ਕਾਮਯਾਬੀ ਦੇ ਲਈ, ਤੇ ਮੈਂ ਸਮਝਦਾ ਕਿ ਇਹਦੇ 'ਚ ਤੁਹਾਡੀ ਸਾਰਿਆਂ ਦੀ ਕਾਮਯਾਬੀ ਹੈ। ਇਹ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਤ ਹੋਏਗੀ, ਉਹ ਆਪਣੀ ਸਾਰਿਆਂ ਦੀ ਜਿੱਤ ਹੈ। ਔਰ ਜਿੰਨਾ ਆਪਣੇ ਕੋਲੇ ਹੁਣ ਟਾਈਮ ਰਹਿ ਗਿਆ, ਉਹ ਬਹੁਤ ਦਿਨ ਇੱਕ ਰੋਜ਼ ਘਟ ਜਾਂਦਾ, ਬਹੁਤ ਥੋੜਾ ਰਹਿ ਗਿਆ ਤੇ ਏਰੀਆ ਬਹੁਤ ਲੰਬਾ ਹੈ। ਸੋ ਵੀਰੋ, ਇਹਨੂੰ ਆਪਣੀ ਚੋਣ ਮੁਹਿੰਮ ਬਣਾ ਕੇ ਤੁਸੀਂ ਸਾਰੇ ਖੁਦ ਉਮੀਦਵਾਰ ਹੈ ਤੇ ਆਪਣੀ ਡਿਊਟੀ ਆਪ ਸਮਝਦੇ ਹੋਏ ਆਪਣੇ ਆਪਣੇ ਇਲਾਕੇ 'ਚ, ਆਪਣੇ ਵਾਰਡ ਦੇ ਵਿੱਚ, ਆਪਣੇ ਬੂਥ ਦੇ ਵਿੱਚ ਡਟ ਜਾਓ। ਉਹਦੇ 'ਚ ਹੀ ਫਿਰ ਆਪਣੀ ਕਾਮਯਾਬੀ ਹੋਣੀ ਹੈ। ਜਿਹਦਾ ਬੂਥ ਮਜ਼ਬੂਤ ਹੋਏਗਾ, ਸਮਝੋ ਕਿ ਉੱਥੇ ਸਭ ਕੁਝ ਮਜ਼ਬੂਤ ਹੈ। ਉਹਦੇ ਨਾਲ ਹੀ ਸਾਨੂੰ ਫਿਰ ਵਧੀਆ ਜਿਹੜੇ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਮਿਲਣੇ ਆ, ਕਿਉਂਕਿ ਇੱਕ ਜਿਹੜਾ ਵੋਟ ਦਾ ਅਧਿਕਾਰ ਹੈ ਨਾ, ਇਹ ਸਾਨੂੰ ਬਹੁਤ ਔਖਾ ਮਿਲਿਆ, ਸੌਖਾ ਨਹੀਂ ਮਿਲਿਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹ ਮਿਲਿਆ। ਸੋ ਇਹਦੀ ਵਰਤੋਂ ਆਪਾਂ ਇੰਨੀ ਸੋਚ ਸਮਝ ਕੇ ਕਰਨੀ ਹੈ ਕਿ ਉਹ ਸਹੀ ਉਮੀਦਵਾਰ ਦੇ ਖਾਤੇ ਦਰਜ ਹੋਵੇ, ਸਹੀ ਪਾਰਟੀ ਦੇ ਖਾਤੇ ਦਰਜ ਹੋਵੇ। ਅਗਰ ਤੁਸੀਂ ਇਹ ਫੈਸਲਾ ਸਹੀ ਕਰ ਲੈਂਦੇ ਹੋ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪਛਤਾਉਣਾ ਨਹੀਂ ਪੈਂਦਾ। ਜਦੋਂ ਆਪਾਂ ਨੂੰ ਕਈ ਵਾਰੀ ਸਬਜ਼ ਬਾਗ ਦਿਖਾ ਦਿੰਦੀਆਂ ਪਾਰਟੀਆਂ ਦੇ ਆਗੂ, ਜਿਵੇਂ ਪਿਛਲੇ ਕਾਂਗਰਸ ਦੇ ਸਮੇਂ 'ਚ ਵੀ ਦਿਖਾਏ ਔਰ ਆਪ 2022 ਦੀਆਂ ਚੋਣਾਂ 'ਚ ਵੀ ਦਿਖਾਏ, ਔਰ ਜਦੋਂ ਕੀ ਕਰਨ, ਪਰ ਇੱਥੇ ਤਾਂ ਉਲਟੀ ਗੰਗਾ ਵਹਿ ਰਹੀ ਹੈ। ਸੋ ਇਸ ਕਰਕੇ ਸਾਨੂੰ ਇਹ ਪਹਿਚਾਨਣ ਦੀ ਜ਼ਰੂਰਤ ਹੈ ਕਿ ਤੁਸੀਂ ਕਿਸ ਪਾਰਟੀ ਦੇ ਨਾਲ ਖੜਨਾ, ਕਿਸ ਉਮੀਦਵਾਰ ਦਾ ਸਾਥ ਦੇਣਾ। ਅਗਰ ਤੁਸੀਂ ਇਹ ਚੋਣ ਸਹੀ ਕਰ ਲੈਂਦੇ ਆ, ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਰਹਿੰਦੀ। ਤੁਸੀਂ ਦੇਖੋ, 10 ਸਾਲਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਕਿੰਨਾ ਵਧੀਆ ਇਸ ਦੇਸ਼ ਦੀ ਮਜ਼ਬੂਤੀ ਦੇ ਲਈ ਕੰਮ ਕੀਤਾ ਹੈ, ਸਰਬਪੱਖੀ ਵਿਕਾਸ ਕੀਤਾ ਹੈ ਔਰ ਸਥਿਰਤਾ ਇਸ ਵੇਲੇ ਦੇਸ਼ ਦੀ ਕਿਸੇ ਪੱਖੋਂ ਵੀ ਕੋਈ ਖਤਰਾ ਨਹੀਂ, ਇੰਨੀ ਸੁਰੱਖਿਅਤ ਹੈ ਸਾਡਾ ਇਹ ਦੇਸ਼ ਕਿ ਜਿੱਥੇ ਪਹਿਲਾਂ ਬਾਹਰਲੇ ਮੁਲਕਾਂ ਦੀਆਂ ਹਮੇਸ਼ਾ ਧਮਕੀਆਂ ਰਹਿੰਦੀਆਂ ਸੀ, ਅੱਜ ਉਹ ਕੋਈ ਕੁਸਕਦਾ ਨਹੀਂ ਮੁਲਕ। ਉਹਨੂੰ ਪਤਾ ਹੈ ਸਾਡੀ ਇਸ ਸ਼ਕਤੀ ਦਾ, ਮਾਨਯੋਗ ਪੀਐਮ ਸਾਹਿਬ ਦੀ ਬਦੌਲਤ, ਐਚਐਮ ਸਾਹਿਬ ਦੀ ਬਦੌਲਤ, ਕਿ ਕਿਸ ਤਰ੍ਹਾਂ ਉਹਨਾਂ ਦੀ ਪਕੜ ਹੈ। ਔਰ ਜੇ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੇਖੀਏ, ਸਾਡੇ ਦੇਸ਼ ਦਾ ਨਾਂ ਉੱਚਾ ਹੋਇਆ, ਦੇਸ਼ ਦਾ ਨਾਮ ਬਣਿਆ। ਅੱਜ ਗੱਲ ਹੈ ਸਾਡੇ ਮੁਲਕ ਦੀ ਵਿਦੇਸ਼ਾਂ ਦੇ ਵਿੱਚ। ਜਦੋਂ ਆ ਲੜਾਈ ਚੱਲ ਰਹੀ ਸੀਗੀ ਯੂਕਰੇਨ ਤੇ ਰਸ਼ੀਆ ਦੀ, ਦੇਖੋ ਜੇ ਕਿਤੇ ਆਪਣੀ ਪਹਿਲਾਂ ਵਾਲੀ ਪੋਜੀਸ਼ਨ ਹੁੰਦੀ, ਕਮਜ਼ੋਰ ਪ੍ਰਧਾਨ ਮੰਤਰੀ ਹੁੰਦਾ, ਤਾਂ ਫਿਰ ਜਿਹੜੇ ਸਾਡੇ ਉੱਥੇ ਬੱਚੇ ਫਸੇ ਹੋਏ ਸੀਗੇ, ਜਿਹੜੇ ਉੱਥੇ ਪੜ੍ਹਾਈ ਕਰਨ ਵਾਸਤੇ ਗਏ ਨੇ, ਉਹਨਾਂ ਨੂੰ ਕੱਢ ਕੇ ਲਿਆਉਣਾ, ਉਹਨਾਂ ਦੀ ਜਾਨ ਬਚਾਉਣਾ ਬਹੁਤ ਔਖਾ ਕੰਮ ਸੀ ਔਰ ਉਹ ਪ੍ਰਧਾਨ ਮੰਤਰੀ ਜੀ ਦੀ ਬਦੌਲਤ ਇੱਕ ਦਿਨ ਜਿਹੜੀ ਉਹ ਲੜਾਈ ਬੰਦ ਕਰਾ ਕੇ ਉਹਨਾਂ ਨੂੰ ਉੱਥੋਂ ਸੁਰੱਖਿਅਤ ਕੱਢਿਆ ਇੰਡੀਆ ਦਾ ਫਲੈਗ ਲੈ ਕੇ। ਹੋਰ ਵੀ ਕੁਝ ਕੰਟਰੀਆਂ ਦੇ ਲੋਕੀ ਇੰਡੀਆ ਦਾ ਫਲੈਗ ਲੈ ਕੇ ਉਸ ਦੇ ਵਿੱਚੋਂ ਬਾਹਰ ਆਏ। ਸੋ ਬਹੁਤ ਮੈਂ ਸਮਝਦਾ ਕਿ ਉਹ ਵੱਡੀ ਗੱਲ ਸਾਡੇ ਦੇਸ਼ ਵਾਸਤੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੀ। ਕਿੰਨਾ ਤੁਸੀਂ ਦੇਖੋ ਵੀ ਆਪਦੇ ਬੱਚਿਆਂ ਦਾ, ਉੱਥੇ ਬੈਠਿਆਂ ਦਾ ਵੀ ਫਿਕਰ ਹੈ ਔਰ ਉਹਨਾਂ ਨੂੰ ਸੁਰੱਖਿਅਤ ਕੱਢ ਕੇ ਲੈ ਕੇ ਆਂਦਾ। ਔਰ ਹਮੇਸ਼ਾ ਜਿਵੇਂ ਪਰਮਿੰਦਰ ਜੀ ਗੱਲ ਕਰ ਰਹੇ ਸੀ ਕਿ ਉਹ ਹਮੇਸ਼ਾ ਦੇਸ਼ ਵਾਸਤੇ ਸੋਚਦੇ, ਉਹਨਾਂ ਨੂੰ ਪਤਾ ਹੈ ਥੱਲਿਓਂ ਉੱਠ ਕੇ ਉੱਥੋਂ ਤੱਕ ਪਹੁੰਚੇ ਹੈ। ਔਰ ਉਦੋਂ ਜਦੋਂ ਬਣਨਾ ਸੀ ਪ੍ਰਧਾਨ ਮੰਤਰੀ, ਕੈਂਡੀਡੇਟ ਸੀਗੇ, ਤੇ ਕਾਂਗਰਸੀ ਮਜ਼ਾਕ ਕਰਦੇ ਸੀਗੇ ਕਿ ਇੱਕ ਹੁਣ ਚਾਹ ਵੇਚਣ ਵਾਲੇ ਬੰਦੇ ਜਿਹੜੇ ਆ ਉਹ ਪ੍ਰਧਾਨ ਮੰਤਰੀ ਦੇ ਉਮੀਦਵਾਰ ਆ ਭਾਰਤੀ ਜਨਤਾ ਪਾਰਟੀ ਦੇ। ਮੋਦੀ ਸਾਹਿਬ ਨੇ ਜਵਾਬ ਦਿੱਤਾ ਸੀ, ਚਾਹ ਵੇਚੀ ਹੈ ਕਾਂਗਰਸੀਓ, ਦੇਸ਼ ਨਹੀਂ ਵੇਚਿਆ ਤੁਹਾਡੇ ਵਾਂਗ। ਸਮੁੱਚਾ ਦੇਸ਼ ਵੇਚਤਾ ਸੀ ਕਾਂਗਰਸੀਆਂ ਨੇ। ਕਿੰਨੇ ਕਿੰਨੇ ਵੱਡੇ ਵੱਡੇ ਘੁਟਾਲੇ ਜੇ ਦੱਸਣ ਲੱਗੀਏ, ਮੈਨੂੰ ਲੱਗਦਾ ਘੰਟਾ ਲੱਗ ਜੂਗਾ ਇਹਨਾਂ ਦੀਆਂ ਸਾਰੀਆਂ ਉਹ ਜਿੰਨੇ ਘੁਟਾਲੇ ਉਹ ਕੀਤੇ ਨੇ। ਸੋ ਮੈਂ ਗੱਲ ਇਹ ਕਰ ਰਿਹਾ ਸੀ ਕਿ ਸਾਨੂੰ ਦੇਖਣਾ ਚਾਹੀਦਾ ਕਿ ਸਾਡੇ ਦੇਸ਼ ਦਾ ਨੇਤਾ ਕੈਸਾ ਹੈ, ਉਹ ਕੀ ਸੋਚ ਰਿਹਾ ਸਾਡੇ ਬਾਰੇ, ਸਾਰੇ ਵਰਗਾਂ ਬਾਰੇ, ਸਾਰੇ ਸੂਬਿਆਂ ਬਾਰੇ ਔਰ ਸਭ ਦੀ ਤਰੱਕੀ ਬਾਰੇ, ਸਭ ਦੀ ਖੁਸ਼ਹਾਲੀ ਬਾਰੇ, ਸਭ ਦੇ ਵਿਸ਼ਵਾਸ ਬਾਰੇ, ਸਭ ਦੇ ਸਾਥ ਬਾਰੇ। ਸੋ ਫਿਰ ਸਾਨੂੰ ਉਹੇ ਜਿਹੇ ਆਗੂ ਦਾ ਸਾਥ ਦੇਣਾ ਚਾਹੀਦਾ ਜੇ ਸਹੀ ਮਾਇਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿੰਨੀ ਤਰੱਕੀ ਹੋਈ ਹੈ, ਉਹ ਮਾਨਯੋਗ ਪ੍ਰਧਾਨ ਮੰਤਰੀ ਜੀ ਦੀ ਬਦੌਲਤ ਔਰ ਭਾਰਤੀ ਜਨਤਾ ਪਾਰਟੀ ਦੀ ਬਦੌਲਤ। ਜਿੱਥੋਂ ਮਰਜ਼ੀ ਤੁਸੀਂ ਇੱਧਰੋਂ ਆਪਣੇ ਹਲਕੇ ਤੋਂ ਹੀ, ਭਾਵੇਂ ਮਾਨਸਾ ਜ਼ਿਲ੍ਹੇ ਤੋਂ ਲੱਗ ਜਾਓ, ਆ ਰਿਫਾਈਨਰੀ, ਸੈਂਟਰਲ ਯੂਨੀਵਰਸਿਟੀ, ਏਮਜ਼, ਹਵਾਈ ਅੱਡਾ, ਸਾਰਾ ਮੋਦੀ ਸਾਹਿਬ ਦੀ ਦੇਣ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਦੇਣ ਹੈ, ਜਿਹਦੇ ਨਾਲ ਬਹੁਤ ਵੱਡੀ ਪੱਧਰ ਤੇ ਰੁਜ਼ਗਾਰ ਮਿਲਦਾ ਹੈ। ਸੋ ਅਗਲਾ ਪ੍ਰੋਗਰਾਮ ਜਿਹੜਾ ਵੱਧ ਤੋਂ ਵੱਧ ਰੁਜ਼ਗਾਰ ਦੇਣ ਦਾ ਹੋਏਗਾ ਸਰਕਾਰ ਦਾ। ਸੋ ਮੈਂ ਸਮਝਦਾ ਕਿ ਨੌਜਵਾਨ ਇਸ ਵਾਸਤੇ ਖਾਸ ਤੌਰ ਤੇ ਲਾਮਬੰਦ ਹੋ ਜਾਣ ਤਾਂ ਕਿ ਤੁਹਾਡੇ ਲਈ ਆਉਣ ਵਾਲਾ ਸਮਾਂ ਜਿਹੜਾ ਉਹ ਸੁਨਹਿਰੀ ਹੋਏਗਾ ਤੇ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਹੋਏਗੀ ਹਰ ਖੇਤਰ ਦੇ ਵਿੱਚ ਵੀ, ਔਰ ਜਿੱਥੇ ਕੋਈ ਤੁਹਾਨੂੰ ਆਪਣੇ ਕੰਮਾਂ ਤਾਂ ਤੁਸੀਂ ਖੁਦ ਕਰ ਸਕਦੇ ਆ ਉਹਦੇ 'ਚ ਵੀ, ਔਰ ਲੋਨ ਦੇਣ ਦੇ ਵਿੱਚ ਵੀ ਜਿਹੜੇ ਬਿਨਾਂ ਵਿਆਜ ਤੋਂ ਦੇਣੇ ਆ। ਸੋ ਵੱਡੀ ਪੱਧਰ ਤੇ ਜਿੱਥੇ ਬਾਕੀ ਪਹਿਲਾਂ ਅਨੇਕਾਂ ਸਕੀਮਾਂ ਚੱਲਦੀਆਂ, ਉਹ ਵੀ ਜਾਰੀ ਰਹਿਣਗੀਆਂ ਔਰ ਨਵੀਆਂ ਸਕੀਮਾਂ ਤੁਹਾਡੇ ਵਾਸਤੇ ਬਣਨੀਆਂ। ਇਹਨੂੰ ਵਿਕਸਿਤ ਭਾਰਤ ਬਣਾਉਣਾ ਹੈ, ਇਹਨੂੰ ਮਜ਼ਬੂਤ ਦੇਸ਼ ਹੈ, ਇਹਨੂੰ ਇੱਕ ਨੰਬਰ ਦੁਨੀਆ ਦਾ ਦੇਸ਼ ਬਣਾਉਣਾ। ਇਸ ਵਾਸਤੇ ਇਸ ਸੋਚ ਨੂੰ ਲੈ ਕੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਲੱਗੀ ਹੋਈ ਹੈ। ਸੋ ਆਪਣਾ ਫਰਜ਼ ਬਣਦਾ ਹੈ ਕਿ ਡਟ ਕੇ ਸਾਥ ਦਈਏ ਔਰ ਜੋ ਆਪਾਂ ਨੂੰ ਉਮੀਦਵਾਰ ਦਿੱਤੇ ਨੇ ਉਹਨਾਂ ਨੂੰ ਕਾਮਯਾਬ ਕਰੀਏ। ਬਸ ਦੋ ਹੀ ਗੱਲਾਂ ਯਾਦ ਰੱਖਣੀਆਂ, ਇੱਕ ਚੋਣ ਨਿਸ਼ਾਨ ਕਮਲ ਦਾ ਫੁੱਲ ਤੇ ਦੂਜਾ ਮੋਦੀ ਦੀ ਸਰਕਾਰ, ਤੇ ਤੁਹਾਨੂੰ ਚਿੰਤਾ ਨਹੀਂ ਰਹੂਗੀ ਕਿਸੇ ਦੀ। ਬਸ ਇਸ ਦੋ ਗੱਲਾਂ ਤੇ ਪਹਿਰਾ ਦੇ ਕੇ ਤੁਸੀਂ ਕਾਮਯਾਬੀ ਕਰਨੀ ਹੈ ਵੀਰੋ। ਸੋ ਮੈਂ ਤੁਹਾਡਾ ਜ਼ਿਆਦਾ ਵਕਤ ਨਾ ਲੈਂਦਾ ਹੋਇਆ, ਮੈਂ ਸਾਰੇ ਲੀਡਰਸ਼ਿਪ ਦਾ ਜੋ ਵਿਸ਼ੇਸ਼ ਤੌਰ ਤੇ ਆਏ ਨੇ, ਅੱਜ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ ਔਰ ਚੋਣ ਮੁਹਿੰਮ ਨੂੰ ਪ੍ਰਚੰਡ ਕੀਤਾ ਹੈ ਔਰ ਇਹਨੂੰ ਆਪਾਂ ਅੱਗੇ ਹੋਰ ਮਜ਼ਬੂਤੀ ਦੇ ਨਾਲ ਲੈ ਕੇ ਜਾਣਾ ਹੈ। ਹਰ ਭੈਣ, ਭਰਾ, ਵੀਰ, ਬਜ਼ੁਰਗ ਨੇ ਇਸੇ ਤਰ੍ਹਾਂ ਹੀ ਸਾਥ ਦੇਣਾ ਹੈ। ਬਹੁਤ ਵੱਡੀ ਘਬਰਾਹਟ ਹੈ, ਜਿੱਥੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਬਾਦਲ ਪਰਿਵਾਰ ਦੇ ਵਿੱਚ ਸੀ, ਹੁਣ ਆਪ ਸਰਕਾਰ ਦੇ ਵਿੱਚ ਵੀ ਬਹੁਤ ਵੱਡੀ ਘਬਰਾਹਟ ਹੈ। ਤਾਂ ਹੀ ਦਿਨ ਬ ਦਿਨ ਆਪਾਂ ਨੂੰ ਕੋਈ ਨਾ ਕੋਈ ਅੜਿੱਕਾ ਲਾਉਣਾ, ਕਿਤੇ ਕੁਝ ਕਰਨਾ, ਉਹ ਲੱਗੇ ਹੋਏ ਆ ਵੀ ਕਿਵੇਂ ਨਾ ਕਿਵੇਂ ਜੇ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਇੰਨਾ ਸਮਰਥਨ, ਸਹਿਯੋਗ, ਪਿਆਰ ਮਿਲ ਰਿਹਾ, ਇਸ ਕਰਕੇ ਉਹਨਾਂ ਨੂੰ ਖਤਰਾ ਖੜਾ ਹੋਇਆ ਵਾ ਕਿ ਕਿਤੇ ਹੋਰ ਸਾਰਿਆਂ ਦੇ ਲਈ ਉਹ ਮਤਲਬ ਇੰਨਾ ਉਹਨਾਂ 'ਚ ਘਬਰਾਹਟ ਹੈ ਵੀ ਇਹ ਸੋਚਿਆ ਹੀ ਨਹੀਂ ਸੀਗਾ ਵੀ ਇੰਨਾ ਸਮਰਥਨ ਜਿਹੜਾ ਪਿੰਡਾਂ ਚੋਂ, ਸ਼ਹਿਰਾਂ ਚੋਂ, ਸਾਡੇ ਸਾਰੇ ਵਰਗਾਂ ਚੋਂ ਭਾਰਤੀ ਜਨਤਾ ਪਾਰਟੀ ਨੂੰ ਮਿਲੂਗਾ। ਸੋ ਕੋਈ ਗੱਲ ਨਹੀਂ, ਕੋਈ ਜੋ ਮਰਜ਼ੀ, ਜਿੰਨੇ ਮਰਜ਼ੀ ਅੜਿੱਕੇ ਲਾ ਲੈਣ ਵੀਰੋ, ਤੁਹਾਡਾ ਜੋ ਪਿਆਰ ਹੈ, ਤੁਹਾਡਾ ਜੋ ਸਾਥ ਹੈ, ਉਹ ਮੈਂ ਸਮਝਦਾ ਕਿ ਬਹੁਤ ਵੱਡਾ ਹੈ, ਉਹਦਾ ਕੋਈ ਜਵਾਬ ਨਹੀਂ। ਇੱਕ ਪਾਸੇ ਹਉਮੈ ਹੰਕਾਰ ਹੈ, ਪੈਸੇ ਦਾ ਹੰਕਾਰ ਹੋਊਗਾ, ਗੁਮਾਨ ਹੋਊਗਾ, ਔਰ ਦੂਜੇ ਪਾਸੇ ਤੁਹਾਡਾ ਪਿਆਰ ਹੈ। ਸੋ ਜਿੱਤ ਤੁਹਾਡੇ ਪਿਆਰ ਤੇ ਸਹਿਯੋਗ ਦੀ ਹੋਣੀ ਹੈ। ਸੋ ਮੈਂ ਇਸੇ ਆਸ ਉਮੀਦ ਦੇ ਨਾਲ ਇਹੋ ਹੀ ਅਪੀਲ ਕਰਦਾ ਕਿ ਆਪਾਂ ਇਸੇ ਤਰ੍ਹਾਂ ਇਸ ਕਾਰਵਾਈ ਨੂੰ ਹੋਰ ਵੱਡਾ ਕਰਦੇ ਹੋਏ 1 ਤਰੀਕ ਨੂੰ ਵੱਧ ਚੜ੍ਹ ਕੇ ਇੱਕ ਇੱਕ ਜਿਹੜੀ ਆਪਣੀ ਕੀਮਤੀ ਵੋਟ ਕਮਲ ਦੇ ਫੁੱਲ ਵਾਲਾ ਬਟਨ ਦਬਾ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪਰਮਪਾਲ ਕੌਰ ਜੀ ਨੂੰ ਕਾਮਯਾਬ ਕਰਨਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰੀ ਲੀਡਰਸ਼ਿਪ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜਿੱਤੇਗਾ ਬਈ ਜਿੱਤੇਗਾ।
ਲਾਸਟ ਦੇ ਵਿੱਚ ਮੈਂ ਬੇਨਤੀ ਕਰਾਂਗਾ ਸੰਦੀਪ ਕੁਮਾਰ, ਰਣਜੀਤ ਪਾਸਵਾਨ ਜੀ ਤੇ ਸ਼ਕਤੀ, ਉਹਨਾਂ ਦੇ ਨਾਲ ਕੁਝ ਨੌਜਵਾਨ ਭਾਜਪਾ ਪਰਿਵਾਰ ਵਿੱਚ ਸ਼ਾਮਲ ਹੋਣੇ ਜਾ ਰਹੇ ਨੇ। ਯੁਵਾ ਮੋਰਚਾ ਜਿੰਦਾਬਾਦ। ਸਾਰੇ ਵੀਰਾਂ ਦਾ, ਨੌਜਵਾਨਾਂ ਦਾ, ਜਿਹੜੇ ਅੱਜ ਭਾਜਪਾ ਪਰਿਵਾਰ 'ਚ ਜੁੜੇ ਆ, ਉਹਨਾਂ ਦਾ ਸਵਾਗਤ ਕਰਦੇ ਹਾਂ।